ਰੇਤ ਦੀ ਧੂੜ ਦਾ ਤੂਫਾਨ, ਜਿਸ ਨੇ ਸਾਊਦੀ ਅਰਬ ਦੇ Al Qassim ਸ਼ਹਿਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਧੂੜ ਦਾ ਤੂਫਾਨ ਇੰਨਾ ਭਿਆਨਕ ਸੀ ਕਿ ਆਸਮਾਨ ਧੂੜ ਅਤੇ ਰੇਤ ਨਾਲ ਪੂਰੀ ਤਰ੍ਹਾਂ ਢੱਕ ਗਿਆ। ਤੂਫਾਨ ਦੇ ਕਾਰਨ ਵਿਜ਼ੀਬਿਲਟੀ 100 ਮੀਟਰ ਤੋਂ ਵੀ ਘੱਟ ਰਹਿ ਗਈ। ਇਹੀ ਨਹੀਂ, ਧੂੜ ਦੇ ਤੂਫਾਨ ਕਾਰਨ 1500 ਤੋਂ 2000 ਮੀਟਰ ਤੱਕ ਉੱਚੀ ਧੂੜ ਦੀ ਦੀਵਾਰ ਤੱਕ ਬਣ ਗਈ। ਉਧਰ ਸਾਊਦੀ ਅਰਬ ਦੇ ਰਾਸ਼ਟਰੀ ਮੌਸਮ ਵਿਗਿਆਨ ਕੇਂਦਰ ਨੇ ਲੋਕਾਂ ਨੂੰ ਮੌਸਮ ਸੰਬੰਧੀ ਚੇਤਾਵਨੀਆਂ ਤੇ ਨਜ਼ਰ ਰੱਖਣ ਤੇ ਸੁਰੱਖਿਆ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਸਲਾਹ ਦਿੱਤੀ ਹੈ। ਇਸ ਦੇ ਨਾਲ ਹੀ ਜਾਜਾਨ, ਅਸੀਰ, ਅਲ ਬਹਾ, ਮੱਕਾ, ਰਿਆਦ ਅਤੇ Al Qassim ਦੇ ਕੁਝ ਹਿੱਸਿਆਂ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਦਰਅਸਲ ਰੇਤ ਦੇ ਤੂਫਾਨ ਇੱਕ ਕੁਦਰਤੀ ਮੌਸਮੀ ਵਰਤਾਰਾ ਹੈ, ਜੋ ਮੁੱਖ ਤੌਰ ਤੇ ਮਾਰੂਥਲ ਖੇਤਰਾਂ ਵਿੱਚ ਆਉਂਦਾ ਹੈ। ਗਰਮੀ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਘੱਟ ਦਬਾਅ ਵਾਲਾ ਖੇਤਰ ਬਣਦਾ ਹੈ, ਜਿਸ ਕਾਰਨ ਤੇਜ਼ ਹਵਾਵਾਂ ਚੱਲਦੀਆਂ ਨੇ। ਗਰਮ ਹਵਾਵਾਂ ਅਤੇ ਅਸਥਿਰ ਮੌਸਮ ਰੇਤ ਦੇ ਤੂਫਾਨ ਪੈਦਾ ਕਰਦੇ ਨੇ ਅਤੇ ਕਈ ਵਾਰ ਠੰਡੀਆਂ ਤੇ ਗਰਮ ਹਵਾਵਾਂ ਦੇ ਟਕਰਾਅ ਕਾਰਨ ਵੀ ਤੂਫਾਨ ਆਉਂਦੇ ਨੇ। ਇਹੀ ਤਸਵੀਰਾਂ ਸਾਊਦੀ ਅਰਬ ਦੇ Al Qassim ਸ਼ਹਿਰ ਤੋਂ ਦੇਖਣ ਨੂੰ ਮਿਲੀਆਂ ਨੇ।